ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਆਪਾਂ ਆ ਇੱਕ ਵੀਡੀਓ ਕੀਤੀ ਸੀ ਕਿ ਵੀ ਦਰਜਾਂ ਦੇ ਵਿੱਚ ਚਿੱਚੜ ਲੁਕ ਜਾਂਦੇ ਆ, ਚਿੱਚੜਾਂ ਦਾ ਇਸ ਤਰ੍ਹਾਂ ਹੁੰਦਾ ਨੁਕਸਾਨ ਹੁੰਦਾ, ਕੁਝ ਗੱਲਾਂ ਕੀਤੀਆਂ ਸੀ। ਅੱਜ ਨਾ ਇੱਕ ਕਿਸਾਨ ਸਾਥੀ ਨਾਲ ਗੱਲ ਹੋਈ, ਮੈਂ ਸੋਚ ਕੇ ਹੈਰਾਨ ਆ, ਦੇਖ ਕੇ ਹੈਰਾਨ ਆ। ਕਹਿੰਦਾ ਮੇਰੇ ਪਸ਼ੂ ਨਹੀਂ ਵੱਧਦੇ। ਕੀ ਹੋ ਗਿਆ ਭਾਈ? ਕਹਿੰਦਾ ਹਰ ਸਾਲ ਹੀ ਇੱਕ ਦੋ ਪਸ਼ੂ ਜਿਹੜਾ ਹੈਗਾ ਮਰ ਜਾਂਦੇ ਆ। ਕਿਉਂ ਮਰਦੇ ਆ? ਲਹੂ ਮੂਤਣ ਲੱਗ ਪੈਂਦੇ ਆ। ਤਾਂ ਮੈਂ ਕਿਹਾ ਭਰਾਵਾ ਤੇਰੇ ਘਰ 'ਚ ਤਾਂ ਫਿਰ ਚਿੱਚੜ ਹੋਣਗੇ। ਕਹਿੰਦਾ ਸਪਰੇਆਂ ਬਹੁਤ ਕਰੀਦੀਆਂ, ਦਵਾ ਟੀਕਾ ਵੀ ਲਵਾਈਦਾ, ਚਿੱਚੜ ਮਰਦਾ ਹੀ ਨਹੀਂ। ਤੁਹਾਡੀ ਵੀਡੀਓ ਦੇਖੀ ਸੀਗੀ, ਆਹ ਦਰਜਾਂ ਦੁਰਜਾਂ ਦੇ ਵਿੱਚ ਚਿੱਚੜ ਲੁਕੇ ਰਹਿੰਦੇ ਆ, ਹੁਣ ਦਰਜਾਂ ਵਾਲਾ ਕੰਮ ਕਰਦਾ ਹੈ। ਅਤੇ ਮੈਂ ਉਸ ਤੋਂ ਬਾਅਦ ਦੇ ਵਿੱਚ ਉੱਥੇ ਜਿਹੜੀਆਂ ਇੱਟਾਂ ਰੋੜੇ ਪਏ ਸੀ ਚੱਕ ਕੇ ਦੇਖੇ ਤਾਂ ਉਹਨਾਂ ਦੇ ਥੱਲੇ ਕਹਿੰਦਾ ਚਿੱਚੜਾਂ ਦੇ ਪੱਤ ਜਿਹੇ ਪਏ, ਚਿੱਚੜ ਹੀ ਚਿੱਚੜ ਪਏ ਆ। ਤਾਂ ਫਿਰ ਮਤਲਬ ਕਿ ਇੱਕ ਨਿੱਕੀ ਜਿਹੀ ਗਲਤੀ ਦੇ ਕਰਕੇ ਲਹੂ ਮੂਤਣਾ ਲਹੂ ਮੂਤਣਾ ਬਿਮਾਰੀ ਜਿਹੜੀ ਹੈਗੀ ਆ ਚਿੱਚੜ ਰਾਹੀਂ ਫੈਲਦੀ ਅੱਗੇ। ਅਤੇ ਜਦੋਂ ਪਸ਼ੂ ਲਹੂ ਮੂਤਣ ਲੱਗ ਪੈਂਦਾ, ਨਾਲ ਦੀ ਨਾਲ ਉਹਦਾ ਇਲਾਜ ਹੋ ਜੇ ਤਾਂ ਪਸ਼ੂ ਬਚ ਗਿਆ, ਜੇ ਟਾਈਮ ਪੈ ਗਿਆ ਫਿਰ ਪਸ਼ੂ ਬਚਦਾ ਨਹੀਂ, ਪਸ਼ੂ ਮਰਦਾ ਹੀ ਹੈ। ਤਾਂ ਫਿਰ ਆਪਾਂ ਦੁਬਾਰਾ ਤੋਂ ਇਸ ਪਾਸੇ ਧਿਆਨ ਦਿਓ। ਗੁਰੂ ਅੰਗਦ ਦੇਵ ਯੂਨੀਵਰਸਿਟੀ ਨੇ ਕਿਸਾਨ ਮੇਲੇ ਦੇ ਦਰਮਿਆਨ ਇੱਕ ਇਹ ਮਾਡਲ ਰੱਖਿਆ ਸੀ, ਇਹਨੂੰ ਦੇਖੋ, ਇਹ ਸਾਰੀਆਂ ਆਪਣੀਆਂ ਮੁਸੀਬਤਾਂ ਦਾ ਹੱਲ ਹੈ। ਸਭ ਤੋਂ ਪਹਿਲੀ ਗੱਲ ਉਹਨਾਂ ਨੇ ਕੁਝ ਜਿਹੜੇ ਪੁਆਇੰਟ ਦਿੱਤੇ ਹੈ, ਲਗਭਗ ਚਾਰ ਪੁਆਇੰਟ ਦਿੱਤੇ ਹੈ। ਚਾਰ ਪੁਆਇੰਟ ਇਹਨਾਂ ਦੇ ਕੀ ਹੈ? ਪਹਿਲੀ ਗੱਲ, ਜਿੱਥੇ ਪਸ਼ੂ ਹੈਗੇ ਆ ਇਹਦਾ ਆਲਾ ਦੁਆਲਾ ਸਾਰਾ ਸਾਫ਼ ਰੱਖੋ। ਫਰਸ਼, ਖੁਰਲੀ ਅਤੇ ਕੰਧਾਂ ਦੀਆਂ ਜਿਹੜੀਆਂ ਦਰਜਾਂ ਹੈਗੀਆਂ ਸੀਮੈਂਟ ਨਾਲ ਟੀਪ ਕਰੋ। ਪਸ਼ੂਆਂ ਨੂੰ ਪੱਕੀ ਥਾਂ 'ਤੇ ਬੰਨੋ ਅਤੇ ਸਾਫ਼ ਸਫਾਈ ਰੱਖੋ। ਹੁਣ ਇੱਕ ਆਹ ਇਹਨਾਂ ਨੇ ਜਗ੍ਹਾ ਦਿਖਾਈ ਹੈ, ਦੇਖੋ ਪਾਥੀਆਂ ਪਈਆਂ, ਕਬਾੜ ਪਿਆ ਹੈ, ਇੱਕ ਪਾਸੇ ਆ ਬੋਰੀਆਂ ਜਿਹੀਆਂ ਸਿੱਟ ਰੱਖੀਆਂ, ਇੱਕ ਪਾਸੇ ਇੱਟਾਂ ਪਈਆਂ, ਰੋੜੇ ਪਏ ਹੈ, ਗੰਦ ਪਿੱਲ ਵਾਧੂ ਪਿਆ, ਉੱਥੇ ਹੀ ਪਸ਼ੂ ਬੰਨੇ ਹੋਏ ਹੈ। ਪਸ਼ੂਆਂ ਤੋਂ ਚਿੱਚੜ ਰਸ ਚੂਸਦੇ ਆ, ਖੂਨ ਚੂਸਦੇ ਆ, ਥੱਲੇ ਡਿੱਗਦੇ ਆ, ਲੁਕਣ ਗਾਵਾਂ ਛੁਪੇ ਰਹਿੰਦੇ ਆ। ਪਸ਼ੂ 'ਤੇ ਦਵਾਈ ਲਾ ਲਓ, ਉਹ ਮਰ ਜਾਏਗਾ, ਲੇਕਿਨ ਥੱਲਿਓਂ ਨਿਕਲ ਕੇ ਫੇਰ ਚੜ੍ਹ ਜਾਏਗਾ। ਇਹ ਜੀਵਨ ਚੱਕਰ ਹੈ ਆਪਣਾ ਜਿਹੜਾ ਚਿੱਚੜ ਹੈ। ਹੁਣ ਆਹ ਇੱਕ ਉਹਨਾਂ ਨੇ ਸਹੀ ਫਾਰਮ ਬਣਾਇਆ। ਇੱਥੇ ਕੀ ਕਹਿੰਦੇ ਹੈ ਕਿ ਪਹਿਲੀ ਗੱਲ ਤਾਂ ਫਾਰਮ ਸਾਰਾ ਦੇਖੋ ਸਾਫ਼ ਸੁਥਰਾ ਹੈ, ਬੋਕਰ ਮਾਰੀ ਹੋਈ ਹੈ, ਸਾਫ਼ ਹੈ। ਨੰਬਰ ਦੋ 'ਤੇ ਜਿੰਨੀਆਂ ਵੀ ਇਹਦੀਆਂ ਦੀਵਾਰਾਂ ਹੈਗੀਆਂ, ਜੋ ਫਰਸ਼ ਹੈਗਾ, ਸਾਰੇ ਟੀਪ ਪਲਾਸਟਰ ਕੀਤੇ ਹੋਏ ਆ, ਇਹ ਨਹੀਂ ਕਿ ਦਰਜਾਂ ਪਈਆਂ। ਫੇਰ ਇਹ ਕਹਿੰਦੇ ਕਿ ਜਿਹੜੇ ਚਿੱਚੜ ਥੱਲੇ ਡਿੱਗਦੇ ਆ, ਥੱਲੇ ਡਿੱਗੇ ਹੋਏ ਚਿੱਚੜ ਨੂੰ ਜਿਹੜਾ ਹੈਗਾ ਖਤਮ ਕਰਨ ਵਾਸਤੇ ਮੁਰਗੀਆਂ ਰੱਖੋ। ਮੁਰਗੀ ਥੱਲੇ ਡਿੱਗਿਆ ਹੋਇਆ ਚਿੱਚੜ ਸਾਰਾ ਖਾ ਜਾਂਦੀ ਹੈ, ਇੱਥੋਂ ਤੱਕ ਕਿ ਪਸ਼ੂਆਂ ਦੇ ਤੋੜ ਕੇ ਵੀ ਖਾ ਜਾਂਦੀ ਹੈ। ਤਾਂ ਤੁਹਾਡੇ ਪਸ਼ੂ ਚਿੱਚੜਾਂ ਤੋਂ ਰਹਿਤ ਰਹਿ ਸਕਦੇ ਹੈ।
ਦੋਸਤੋ, ਗੱਲ ਬੜੀ ਛੋਟੀ ਹੈ, ਪਰ ਮੈਂ ਬੜਾ ਹੈਰਾਨ ਹੋਇਆ ਕਿ ਲਹੂ ਮੂਤਣਾ ਬਿਮਾਰੀ ਦੇ ਨਾਲ ਕਿਸਾਨ ਹਰ ਸਾਲ ਇੱਕ ਦੋ ਪਸ਼ੂਆਂ ਦਾ ਦਾ ਨੁਕਸਾਨ ਕਰਵਾ ਰਿਹਾ ਹੈ। ਤੇ ਇੱਕ ਦੋ ਪਸ਼ੂ ਮੈਂ ਕਿ ਪਸ਼ੂ ਨਹੀਂ ਹੁੰਦੇ ਉਹ, ਜਿਹੜਾ ਹੈਗਾ ਤੁਸੀਂ ਘੱਟੋ ਘੱਟ ਲਾਓ ਕਿ ਡੂਢ ਤੋਂ ਦੋ ਲੱਖ ਰੁਪਏ ਦਾ ਦੋ ਪਸ਼ੂਆਂ ਦਾ ਨੁਕਸਾਨ ਹੋਇਆ ਤਾਂ ਉਹ ਨੁਕਸਾਨ ਹੋ ਗਿਆ। ਯਾਰ, ਤੁਸੀਂ ਸਪਰੇਅ 'ਤੇ ਸਪਰੇਅ ਕਰੀ ਜਾਂਦੇ ਹੋ, ਦਵਾਈ 'ਤੇ ਦਵਾਈ ਦੇਈ ਜਾਂਦੇ ਹੋ, ਚਿੱਚੜ ਦੀ ਜਿਹੜੀ ਖਾਣ ਹੈ ਉਹ ਤਾਂ ਪਈ ਹੈ ਦਰਜਾਂ ਦੇ ਵਿੱਚ, ਉਹ ਤਾਂ ਪਈ ਹੈ ਜਿਹੜੇ ਉੱਥੇ ਰੋੜੇ ਪਏ ਉਹਨਾਂ ਦੇ ਵਿੱਚ, ਉਹ ਤਾਂ ਜਿਹੜੀ ਉੱਥੇ ਗੰਦਗੀ ਪਈ ਉਹਦੇ ਵਿੱਚ ਪਈ ਹੈ। ਤਾਂ ਉਸ ਗੰਦਗੀ ਨੂੰ ਖਤਮ ਕਰੋ, ਦਰਜਾਂ ਬੰਦ ਕਰੋ, ਮੁਰਗੀਆਂ ਰੱਖੋ ਤਾਂ ਕਿ ਉਹ ਜਿਹੜੇ ਚਿੱਚੜ ਉਹਨਾਂ ਨੂੰ ਖਾਂਦੀਆਂ ਰਹਿਣ, ਅਤੇ ਸਾਫ਼ ਸਫਾਈ ਰੱਖੋ, ਤਾਂ ਹੀ ਪਸ਼ੂ ਬਚਣਗੇ। ਜੇ ਨਹੀਂ, ਚਿੱਚੜਾਂ ਵਾਲੀ ਦਵਾਈ ਜਿੰਨੀ ਮਰਜ਼ੀ ਦੇਈ ਜਾਓ, ਉੱਤੇ ਲਾਈ ਜਾਓ, ਟੀਕੇ ਲਾਈ ਜਾਓ, ਲੀਵਰ 'ਤੇ ਮਾੜਾ ਅਸਰ ਹੋਈ ਜਾਊਗਾ, ਦੁੱਧ 'ਚ ਅਸਰ ਆਈ ਜਾਊਗਾ, ਜੋ ਕੁਛ ਸਾਈਡ ਇਫੈਕਟ ਆ ਮੈਨੂੰ ਨਹੀਂ ਪਤਾ ਕੀ ਕੀ ਹੋਣਗੇ। ਤਾਂ ਉਹ ਤੋਂ ਬਚਣ ਦੇ ਲਈ ਆਹ ਜਿਹੜੇ ਚਾਰ ਪੰਜ ਪੁਆਇੰਟ ਆ, ਇਹਨੂੰ ਫੋਲੋ ਕਰ ਲਓ। ਦਰਜਾਂ ਸਾਰੀਆਂ ਮਾਰ ਦਿਓ, ਫਰਸ਼ ਨੂੰ ਸਹੀ ਕਰ ਦਿਓ, ਸਾਫ਼ ਸਫਾਈ ਕਰ ਦਿਓ, ਨਾਲ ਥੱਲੇ ਕੁੱਕੜ ਛੱਡ ਦਿਓ, ਚਿੱਚੜਾਂ ਦਾ ਖਾਤਮਾ ਹੋ ਜਾਣਾ ਹੈ। ਉਮੀਦ ਕਰਦਾ ਇਸ 'ਤੇ ਧਿਆਨ ਦੇਵੋਗੇ।